NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸੜਕਾਂ, ਰੇਲਵਾ ਰੋਡ, ਕਲਾਮ ਰੋਡ, ਸਲੋ ਰੋਡ ਔਰ ਜੋ ਵੀ ਹੋਰ ਸ਼ਹਿਰ ਦੀ ਡਿਵੈਲਪਮੈਂਟ ਆ, ਵਾਟਰ ਸਪਲਾਈ ਆ ਸ਼ਹਿਰ 'ਚ ਪੈਣ ਵਾਲੀ, ਉਹ ਲੈ ਕੇ ਆਵਾਂਗੇ, ਸੜਕਾਂ ਲੈ ਕੇ ਆਵਾਂਗੇ, ਪੈਸੇ ਫੰਡ ਲੈ ਕੇ ਆਵਾਂਗੇ। ਅਸੀਂ ਡਿਵੈਲਪਮੈਂਟ ਦੇ ਹਾਮੀ ਆ। ਅਸੀਂ ਇਲੈਕਸ਼ਨ ਕਰਾਇਆ ਸਰਬਸੰਮਤੀ ਨਾਲ ਔਰ ਪ੍ਰੈਸ ਦੇ ਸਾਹਮਣੇ ਜਿੱਦਾਂ ਫਿਜ਼ੀਕਲੀ ਤੁਹਾਨੂੰ ਮੈਂਬਰ ਦਿਖਾਤੇ ਆ, ਵੋਟਾਂ ਨਾਲ ਜਿੱਤੇ ਆ, ਕੋਈ ਧੱਕਾ ਨਹੀਂ ਕੀਤਾ। ਬਾਕੀ ਉਹਨਾਂ ਦੀ ਸੋਚ ਆ, ਅੰਦਰ ਕੁਛ ਸੀ, ਬਾਹਰ ਕੁਛ ਆ। ਇਸ ਕਰਕੇ ਅਸੀਂ ਉਹਨਾਂ ਭਰਾਵਾਂ ਨੂੰ ਵੀ ਕਰਦੇ ਆ ਬੇਨਤੀ ਵੀ ਆਓ ਰਲ ਕੇ, ਉਹਨਾਂ ਦਾ ਵੀ ਸ਼ਹਿਰ ਆ, ਉਹਨਾਂ ਦੇ ਵੀ ਵਾਰਡ ਆ, ਆਪਾਂ ਰਲ ਕੇ ਸਾਰੀ ਡਿਵੈਲਪਮੈਂਟ ਕਰੀਏ।
ਹੋਇਆ ਹੈ ਤੇ ਮੈਂ ਆਪਣੇ ਸਾਰੇ ਕੌਂਸਲਰ ਸਾਹਿਬਾਨ, ਪ੍ਰਸ਼ਾਸਨਿਕ ਅਧਿਕਾਰੀਆਂ ਦਾ ਤੇ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਵੋਟਾਂ ਪਾ ਕੇ ਜਿਤਾਇਆ ਆ। ਤੇ ਮੈਂ ਜੋ ਵੀ ਕੰਮ ਕਰਾਂਗੀ, ਸਾਰੇ ਰਲ ਮਿਲ ਕੇ ਕਰਾਂਗੀ, ਪਹਿਲ ਦੇ ਆਧਾਰ ਤੇ ਕੰਮ ਕਰਾਂਗੀ। ਤੇ ਸਭ ਤੋਂ ਪਹਿਲਾਂ ਮੈਂ ਰੇਲਵਾ ਰੋਡ ਦਾ ਜ਼ਰੂਰ ਕਰਾਂਗੀ।
ਅੱਛਾ, ਜਿਹੜੀਆਂ ਬੀਬੀਆਂ ਹੁਣ ਘਰ ਬਹਿ ਕੇ ਦੇਖ ਰਹੀਆਂ, ਉਹ ਕਹਿੰਦੀ ਸਾਡੀ ਭੈਣ ਬਣ ਗਈ ਪ੍ਰਧਾਨ, ਅਸੀਂ ਉਹਨੂੰ ਮਿਲਣ ਜਾਣਾ, ਘਰ ਦੇ ਮਤਲਬ ਮਹੱਲੇ ਦੇ ਕੰਮ ਕਰਾਉਣੇ ਆ, ਕਿੱਥੇ ਮਿਲ ਸਕਦੇ ਆ?
ਸਾਡੇ ਜਿੱਥੇ ਮਰਜ਼ੀ ਆਣ, ਸਾਡਾ ਘਰ।
ਦਫ਼ਤਰ ਵੀ ਆ ਜਾਣ, ਘਰ ਵੀ ਆ ਜਾਣ।
ਘਰ ਵੀ ਜਿੱਥੇ ਮਰਜ਼ੀ ਆ ਜਾਣ ਸਰ।
ਹਾਂ, ਇੱਕ ਮਿੰਟ। ਅਸੀਂ ਡਿਵੈਲਪਮੈਂਟ ਚਾਹੁੰਦੇ ਆ, ਆਓ ਰਲ ਜਿੰਨੇ ਰੁਕੇ ਕੰਮ ਆ, ਜਿੰਨੀ ਲੇਟ ਆ ਕੱਢਾਂਗੇ ਡਟ ਕੇ। ਮੈਂ ਉਹਨਾਂ ਭਰਾਵਾਂ ਨੂੰ ਵੀ ਕਹਿਣਾ ਜਿਹੜੇ ਵਿਰੋਧ ਕਰਦੇ ਪਏ ਆ, ਆਓ ਰਲ ਕੇ ਸ਼ਹਿਰ ਨੂੰ ਨਵਾਂ ਬਣਾਈਏ।
ਮਤਲਬ ਰਲ ਕੇ ਕੰਮ ਹੋ ਸਕਦਾ ਵੈਸੇ?
ਆਪਾਂ ਕਰਾਂਗੇ, ਜੇ ਸ਼ਹਿਰ ਦੀ ਡਿਵੈਲਪਮੈਂਟ ਲਈ ਰਲ ਕੇ ਕਹੋਗੇ ਕੰਮ ਆਪਾਂ ਕਰਾਂਗੇ ਜੀ ਸਾਰੇ ਜਾਣੇ।
ਚਲੋ ਇੱਕ ਇੱਕ ਫੋਟੋ ਕਰਵਾ ਲਓ ਜੀ।
ਔਰ ਪਿੱਛੇ ਕਹਿੰਦਾ ਮੈਂ ਜੋ ਵੀ ਐਮਸੀ ਬਣੇ ਸੀ, ਉਹ ਆਪਣੇ ਕੰਮ ਨਹੀਂ ਕਰ ਪਾ ਰਹੇ ਸੀ। ਅੱਜ ਸਰਕਾਰ ਨੇ ਮੌਕਾ ਦਿੱਤਾ, ਅੱਜ ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣਿਆ ਔਰ ਸਾਰੇ ਸਹਿਮਤੀ ਨਾਲ ਸੀਨੀਅਰ ਵਾਈਸ ਪ੍ਰਧਾਨ ਬਣੇ, ਇਸੇ ਤਰ੍ਹਾਂ ਵਾਈਸ ਪ੍ਰਧਾਨ ਬਣੇ। ਸਭ ਤੋਂ ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ। ਔਰ ਮੈਂ ਇੱਕੋ ਹੀ ਗੱਲ ਕਹੂੰਗਾ ਕਿ ਅੱਜ ਹੁਣ ਜਿਹੜਾ ਡਿਵੈਲਪਮੈਂਟ ਦਾ ਦੌਰ ਸ਼ੁਰੂ ਹੋਏਗਾ ਜੀ, ਤੁਸੀਂ ਦੇਖੋਗੇ ਜਿਹੜੇ ਕਈ ਕਾਰਨਾਂ ਕਰਕੇ, ਗਲਤ ਨੀਤੀਆਂ ਕਰਕੇ ਉਹ ਜਿਹੜੇ ਕੰਮ ਰੁਕੇ ਹੋਏ ਸੀ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਰੇਲਵੇ ਰੋਡ ਦਾ ਕੀ ਹਾਲ ਹੈ, ਉਹ ਸਰਕਾਰ ਕਰਨਾ ਚਾਹੁੰਦੀ ਸੀ, ਸਾਡੇ ਐਮਸੀ ਸਾਹਿਬਾਨ ਕਰਨਾ ਚਾਹੁੰਦੇ ਸੀ। ਪਰ ਮੈਂ ਵਾਅਦਾ ਕਰਦਾ ਕਿ ਲੋਕਾਂ ਨੂੰ 10-15 ਦਿਨ ਦੇ ਵਿੱਚ ਪਤਾ ਲੱਗੇਗਾ ਕਿ ਜੇ ਅੱਜ ਇਹਨਾਂ ਨੇ ਜਿਹੜੇ ਐਮਸੀ ਚੁਣੇ ਸੀ, ਉਹਨਾਂ ਨੇ ਪ੍ਰਧਾਨ ਚੁਣਿਆ, ਆਪਣੀ ਕਮੇਟੀ ਚੁਣੀ ਆ, 10-15 ਦਿਨਾਂ ਵਿੱਚ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਹੈ।
ਗੱਡੀ ਦਾ ਡਰਾਈਵਰ ਤਾਂ ਮਿਲ ਗਿਆ, ਰੂਟ ਕਿਹੜਾ ਹੋਊਗਾ ਜੀ ਸ਼ੁਰੂਆਤ ਦਾ, ਸੇਵਾ ਦੀ ਸ਼ੁਰੂਆਤ ਦਾ ਜਿਹੜਾ ਰੂਟ ਕਿਹੜਾ ਹੋਊਗਾ?
ਅਸੀਂ ਇੱਥੋਂ ਸ਼ੁਰੂ ਕਰਾਂਗੇ।
ਕਿੱਥੋਂ ਜੀ?
Railway road.
Railway road ਤੋਂ।
ਪਰ ਉਹ
ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕੋਈ ਬਣਨੀ ਨਹੀਂ ਤਾਂ?
ਨਹੀਂ ਨਹੀਂ, ਅਸੀਂ ਉਮੀਦ ਕਰਦੇ ਹਾਂ ਕਿ ਬਣੇ।
ਅਸੀਂ ਤਾਂ 27 ਐਸੇ ਮਹੀਨੇ 'ਚ ਉਹ ਸ਼ੁਰੂ ਹੋਏਗੀ ਔਰ ਉਹਨੂੰ ਕੰਪਲੀਟ ਕਰਾਵਾਂਗੇ, ਤੁਹਾਡੇ ਨਾਲ ਸਾਡੀ ਕਮਿਟਮੈਂਟ।
ਬਹੁਤ ਸ਼ੁਕਰੀਆ।
ਸੀਵਰੇਜ ਬਹੁਤ ਪ੍ਰੋਬਲਮ ਸਰ।
ਸਾਰੇ ਕੰਮ ਰੁਕੇ ਸੀ। ਜੋ ਕਹਿੰਦਾ ਪਿਛਲੇ ਪ੍ਰਧਾਨ ਬਣੇ ਸੀ ਕਾਂਗਰਸ ਦੇ, ਉਹਨਾਂ ਨੇ 3 ਸਾਲ 4 ਸਾਲ 'ਚ ਕੀਤਾ ਕੁਛ ਨਹੀਂ। ਹੁਣ ਤੁਸੀਂ ਇੱਕ ਮੌਕਾ ਦਿੱਤਾ, ਸਾਡੇ ਕੋਲ 1 ਸਾਲ ਦਾ ਸਮਾਂ ਆ। ਅਸੀਂ 1 ਸਾਲ ਦੇ ਵਿੱਚ ਸ਼ਹਿਰ ਨੂੰ ਉਸ ਪਾਸੇ ਲੈ ਕੇ ਜਾਵਾਂਗੇ ਜਿਹਦੀ ਡਿਵੈਲਪਮੈਂਟ ਦੀ ਗੱਲਾਂ ਅਸੀਂ ਨਹੀਂ, ਮੀਡੀਆ ਵੀ ਕਰੇਗਾ।
ਜਿਹੜੇ ਪ੍ਰਧਾਨ ਬਣੇ ਨੇ, ਉਮੀਦ ਕਰਦੇ ਹਾਂ ਕਿ ਬੜੇ ਅੱਛੇ ਤਰੀਕੇ ਸ਼ਹਿਰ ਦੀ ਡਿਵੈਲਪਮੈਂਟ ਹੋਵੇ। ਤਾਂ ਬੀਬੀ ਜਿੰਦਰਜੀਤ ਕੌਰ ਸੀਨੀਅਰ ਵਾਈਸ ਪ੍ਰਧਾਨ ਨੇ ਔਰ
ਪਰਦੇਸੀ ਕਿੱਥੇ ਭੱਜ ਜਾਣਾ ਯਾਰ ਆ ਕੇ?
ਆ ਗਏ ਜੀ, ਆ ਗਏ, ਆ ਗਏ।
ਫੋਟੋ ਤਾਂ ਕਰ ਲੈਂਦੇ। ਉਹ ਬਿੱਟੂ, ਕਰ ਲੈ ਹੱਥ ਪਿੱਛੇ ਹੁਣ।
ਇੱਕ ਮਿੰਟ,
ਜਿਹੜੀ ਹੈ ਉਹ ਮਿਸਿਸ ਬਲਵਿੰਦਰ ਕੌਰ ਦੇ ਜਿਹੜੀ ਉਹਨਾਂ ਦੇ ਸਿਰ ਤੇ ਤਾਜ ਸਜਿਆ ਔਰ ਹੁਣੇ ਦੇਖਣ ਵਾਲਾ ਸਮਾਂ ਹੋਵੇਗਾ ਕਿ
ਆਹੋ, ਇੱਥੇ ਹੀ, ਇੱਥੇ ਹੀ। ਤੁਹਾਨੂੰ ਵੀ ਡਿਸਟਰਬ ਨਹੀਂ ਕਰਨਾ, ਸਾਨੂੰ ਵੀ ਨਾ ਕਰੀਓ। ਮਾੜੇ ਜਿਹੇ, ਮਾੜੇ ਜਿਹੇ। ਆ ਜਾਣਗੇ, ਸਾਰੇ ਆ ਜਾਣਗੇ। ਹੋ ਗਏ ਹੁਣ ਤਾਂ ਪੁੱਛ, ਹੋ ਗਿਆ। ਕੌਣ?
ਪ੍ਰਧਾਨ ਬਲਵਿੰਦਰ ਕੌਰ, ਸੀਨੀਅਰ ਵਾਈਸ ਪ੍ਰਧਾਨ ਜਿੰਦਰਜੀਤ ਕੌਰ ਤੇ ਵਾਈਸ ਪ੍ਰਧਾਨ ਗੁਰਮੁਖ ਨਾਰਥ।
ਤਾਂ ਹੋ ਗਿਆ ਲੈਣ।
ਐਸਡੀਐਮ ਸਾਹਿਬ ਆ ਗਏ।
ਆਰਓ ਸਾਹਿਬ, ਪੂਰਾ ਮਾਮਲਾ ਕੀ ਹੈ? ਕਿੰਨੇ ਕੁ ਵੋਟ ਸੀ? ਕੌਣ ਜਿੱਤਿਆ ਜੀ? ਕਿਉਂ ਹੋਇਆ ਜੀ?
ਕੋਈ ਮਾਮਲਾ ਨਹੀਂ ਜੀ। ਤਿੰਨੇ ਪ੍ਰੈਜ਼ੀਡੈਂਟ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਤੇ ਵਾਈਸ ਪ੍ਰੈਜ਼ੀਡੈਂਟ, ਤਿੰਨਾਂ ਨੂੰ 10-10 ਵੋਟਾਂ ਨਾਲ ਮਿਲੀਆਂ। ਉਹ ਕਹਿ ਰਹੇ ਸੀ ਵੀ ਜਿਹੜਾ ਸਾਈਕਲ ਵਾਈਸ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਨਾ ਕਰਾਓ। ਅਸੀਂ ਤਿੰਨਾਂ 'ਚ 10-10 ਤਿੰਨਾਂ ਨੂੰ ਵੋਟਾਂ ਮਿਲੀਆਂ, ਤਿੰਨ ਬੰਦੇ ਇਲੈਕਟਡ ਹੋ ਗਏ।
ਪ੍ਰਧਾਨ ਕੌਣ ਬਣਿਆ? ਪ੍ਰਧਾਨ ਕੌਣ ਬਣਿਆ ਜੀ?
ਪ੍ਰਧਾਨ ਲੇਡੀਜ਼ ਹੈ ਜੀ, ਮੈਡਮ, ਨਾਂ ਨਹੀਂ ਪਤਾ।
ਵਾਈਸ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ ਕੌਣ ਬਣਿਆ?
ਉਹ ਵੀ ਲੇਡੀਜ਼ ਹੈ ਜੀ।
ਅੱਛਾ, ਵਾਈਸ ਪ੍ਰਧਾਨ?
ਵਾਈਸ ਪ੍ਰਧਾਨ ਇੱਕ ਜੈਂਟਸ ਸਾਡੀ ਬਣਿਆ ਜੀ।
ਅੱਛਾ ਜੀ।
ਐਸਡੀਐਮ ਨਵਾਂਸ਼ਹਿਰ, ਐਸਡੀਐਮ ਨਵਾਂਸ਼ਹਿਰ ਮੁਰਦਾਬਾਦ! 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 ਐਸਡੀਐਮ ਨਵਾਂਸ਼ਹਿਰ ਮੁਰਦਾਬਾਦ!
ਧੱਕਾ, ਸ਼ਰੇਆਮ ਧੱਕਾ, ਸ਼ਰੇਆਮ ਧੱਕਾ,
ਸ਼ਰੇਆਮ ਧੱਕਾ। ਆਰਾਮ, ਆਰਾਮ। ਭਾਟੀਆ ਸਾਹਿਬ, ਆਰਾਮ ਨਾਲ, ਆਰਾਮ। ਇੱਕ ਮਿੰਟ। ਭਾਟੀਆ ਸਾਹਿਬ, ਪਹਿਲਾਂ ਗੱਲ ਤਾਂ ਕਰੋ। ਭਾਟੀਆ ਸਾਹਿਬ, हुआ क्या पूरा? ਕਿੱਦਾਂ ਹੋਇਆ? ਹੋਇਆ क्या अंਦਰ में? ਅੰਦਰ ਚ ਕੀ ਹੋਇਆ ਜੀ? ਅੰਦਰ ਚ ਕੀ ਹੋਇਆ?
ਸਾਡੇ ਸੀਨੀਅਰ ਵਾਈਸ ਪ੍ਰਧਾਨ ਪਹਿਲਾਂ ਪ੍ਰਧਾਨ ਚੁਣਿਆ। ਅਸੀਂ ਕਾਂਗਰਸ ਨੇ ਸ਼ਹਿਰ ਦੇ ਵਿਕਾਸ ਲਈ ਸਮਰਥਨ ਕੀਤਾ। ਅਸੀਂ ਕਹੇ ਨਾਲ ਹੈ ਸ਼ਹਿਰ ਦੇ ਵਿਕਾਸ ਲਈ, ਉਹਨੇ ਸਮਰਥਨ ਕਰ ਪ੍ਰਧਾਨ ਬਣ ਗਿਆ। ਸੀਨੀਅਰ ਵਾਈਸ ਪ੍ਰਧਾਨ ਚ ਜੋ ਚੋਣ ਆਈ ਆ, ਜਿੰਦਰਜੀਤ ਖੁਰਕੀ ਕੀਤੀ ਆ, ਉਧਰੋਂ ਮੈਨੂੰ ਕਾਂਗਰਸ ਨੇ ਖੜਾ ਕੀਤਾ। ਜਿਹੜਾ ਰੂਲ ਹੈ ਰੈਜੂਲੇਸ਼ਨ ਮੁਤਾਬਕ, ਜਿਹਨੂੰ ਵੱਧ ਵੋਟਾਂ ਪਾਈ ਜਾਂਦੀਆਂ ਉਹ ਸੀਨੀਅਰ, ਜਿਹਨੂੰ ਘੱਟ ਪੈਂਦੀਆਂ ਜੂਨੀਅਰ। ਇਸ ਕਰਕੇ ਉੱਥੇ ਉਹਨੇ ਇਹ ਗੱਲ ਨਹੀਂ ਸੁਣੀ, ਧੱਕਾ ਕਰਕੇ ਜੂਨੀਅਰ ਨੇ
ਆ ਬਾਈ ਲਾਜ਼ ਹੈ।
ਇੱਕ ਮਿੰਟ, ਇੱਕ ਮਿੰਟ।
ਬਾਈ ਲਾਜ਼ ਹੀ ਹੈ।
ਯਾਨੀ ਤੁਹਾਨੂੰ ਕੀ ਲੱਗਦਾ ਹੇਰਾ, ਤੁਹਾਨੂੰ ਕੀ ਲੱਗਦਾ ਅੰਦਰ ਨੂੰ ਕੀ ਹੋਇਆ ਅੰਦਰ?
ਸ਼ਰੇਆਮ, ਸ਼ਰੇਆਮ,
ਇੱਕ ਮਿੰਟ।
ਸ਼ਰੇਆਮ ਧੱਕਾ ਜਿਹੜਾ ਇਹ ਧੱਜੀਆਂ, ਧੱਜੀਆਂ ਜਿਹੜੇ ਕਿ ਬਹੁਤ
ਹਾਂਜੀ।
ਮਿਊਨਿਸਪਲ ਐਕਟ ਦੀ ਕਾਪੀ ਆ। ਐਸ ਪਰ ਰੂਲ ਸਿਰਫ ਪ੍ਰਧਾਨਗੀ ਦੀ ਇਲੈਕਸ਼ਨ ਔਰ ਸੀਨੀਅਰ ਵਾਈਸ ਪ੍ਰਧਾਨ ਦੀ ਦੋ ਇਲੈਕਸ਼ਨਾਂ ਹੁੰਦੀਆਂ ਜੀ। ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਕੱਲ ਜਦ ਐਮਸੀਆਂ ਨੂੰ ਪਰਸੋਂ ਜਦ ਇਹਨਾਂ ਨੇ ਨੋਟਿਸ ਲੇਟ ਜਦ ਵੀ ਕੱਢਿਆ, ਪਹਿਲਾਂ ਤਾਂ ਉਹ ਟਾਈਮ ਨਹੀਂ ਸੀਗਾ।
ਹਰਵਿੰਦਰ ਨੀਚੇ ਕਰ, ਹਰਵਿੰਦਰ ਹਰਵਿੰਦਰ
ਉਸ ਤੋਂ ਇਲਾਵਾ ਇੰਨਾ ਹੀ ਨਹੀਂ, ਸਿਰਫ ਦੋ ਨੋਟਿਸ ਕੱਢੇ ਗਏ, ਇੱਕ ਪ੍ਰਧਾਨਗੀ ਦਾ ਤੇ ਇੱਕ ਸੀਨੀਅਰ ਵਾਈਸ ਪ੍ਰਧਾਨ ਦਾ। ਜੇ ਜੂਨੀਅਰ ਵਾਈਸ ਪ੍ਰਧਾਨ ਦੀ ਕੋਈ ਇਲੈਕਸ਼ਨ ਵੱਖਰੀ ਇਹਨਾਂ ਨੇ ਤੀਜੀ ਕਰਾਣੀ ਸੀ, ਫਿਰ ਤਿੰਨ ਨੋਟਿਸ ਨਿਕਲਣੇ ਚਾਹੀਦੇ ਸੀ। ਜਦ ਤਿੰਨ ਨੋਟਿਸ ਨਹੀਂ ਨਿਕਲੇ ਤਾਂ ਤਿੰਨ ਵੱਖ-ਵੱਖ ਇਲੈਕਸ਼ਨ ਕਰਾਉਣ ਦਾ ਕੋਈ ਮਤਲਬ ਨਹੀਂ ਬਣਦਾ ਸੀ।
ਵੋਟ ਕਾਊਂਟ ਨਹੀਂ ਹੁੰਦੀ ਇਹ ਜਿਹੜੀ ਪਹਿਲੇ ਪ੍ਰਧਾਨਗੀ ਵਾਰੀ, ਇਹ ਤੇ ਕੋਈ ਗੱਲ ਹੈਗੀ ਆ?
ਨਹੀਂ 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 ਨਹੀਂ, ਇਹ ਨਹੀਂ, ਉਹ ਹੋ ਗਿਆ, ਉਹ ਸਰਬਸੰਮਤੀ ਨਾਲ ਹੋ ਗਿਆ। ਉਹ ਉਹਨਾਂ ਨੇ ਬਲਵਿੰਦਰ ਕੌਰ ਦਾ ਨਾਂ ਲਿਆ ਸੀ, ਅਸੀਂ ਸਹਿਮਤ ਸੀ।
ਲਾਅ ਦੀ ਕਾਪੀ ਲਓ।
ਇਹ ਲਾਅ ਦੀ ਕਾਪੀ ਹੈ, ਇਹ ਬਾਈ ਲਾਅ ਦੇ ਵਿੱਚ ਲਿਖਿਆ, ਪਹਿਲੇ ਜਿਹਨੂੰ ਵੱਧ ਵੋਟਾਂ ਪੈ ਜਾਣ ਉਹ ਸੀਨੀਅਰ ਵਾਈਸ ਪ੍ਰਧਾਨ, ਜਿਹਨੂੰ ਘੱਟ ਪੈ ਜਾਣ ਜੂਨੀਅਰ। ਉਹਨਾਂ ਨੇ ਆਪਣਾ ਧੱਕਾ ਹੀ ਕਰਤਾ।
ਉਹ ਕਹਿੰਦੇ 10-10 ਵੋਟਾਂ ਪਈਆਂ ਤੇ ਇੰਨੀ ਗਲਤ ਹੈ ਉਹ।
ਉਹ ਨੋ ਨੋ ਸਰ, ਰੋਂਗ, ਬਿਲਕੁਲ ਰੋਂਗ। ਐਸਡੀਐਮ ਨੇ ਸੁਣੀ ਨਹੀਂ, ਉਹ ਤਾਂ ਬਿਲਕੁਲ ਪਹਿਲੇ ਵਿਕੇ ਸੀ।
ਅਗਲਾ ਤੁਹਾਡੀ ਰਣਨੀਤੀ?
ਅਗਲੀ ਜੋ ਕਾਨੂੰਨੀ ਕਾਰਵਾਈ ਕਰਾਂਗੇ।
ਦੇਖਿਓ ਸਰਦਾਰ ਜੀ, ਮਾੜੀ ਫੋਟੋ ਤਾਂ ਅੰਦਰੋਂ ਕਰ ਜਾਂਦੇ, ਹੁਣ ਤਾਂ ਹੋ ਗਿਆ ਸਭ ਕੁਝ। ਫੋਟੋ ਤਾਂ ਅੰਦਰ ਵੀ ਕਰ ਸਕਦੇ ਫੋਟੋ।
ਚੱਲ ਬਸ ਕਰੋ।
ਨਹੀਂ ਹੋਇਆ ਹੀ ਨਹੀਂ ਤਾਂ ਬਸ।
ਮਿਸਿਸ ਬਲਵਿੰਦਰ ਉਹਨਾਂ ਦੇ ਡਾਕਟਰ
ਰਾਜੀ ਦੱਸੋ ਕਿੱਦਾਂ ਕੀ ਹੋਇਆ? ਰਾਜੀ ਇੱਕ ਫੋਟੋ ਕਰਾ ਦੋ। ਕੀ ਹੋਇਆ?
ਹਾਂਜੀ, ਕੀ ਇਲੈਕਸ਼ਨ ਹੋਇਆ?
ਐਮਐਲਏ ਸਾਹਿਬ ਐਮਐਲਏ ਸਾਹਿਬ ਨਾਲ
ਇਲੈਕਸ਼ਨ ਹੋਇਆ।
ਐਮਐਲਏ ਸਾਹਿਬ ਆਜੋ।
ਹਾਂਜੀ, ਦੋ ਗਰੁੱਪ ਦੀ ਲੈ ਲਓ।
10 ਦੋ ਲੱਗ
ਗਰੁੱਪ।
ਦੱਸੋ, ਤੁਸੀਂ ਦੱਸੋ, ਤੁਸੀਂ
ਜੀ ਜੀ। ਇਲੈਕਸ਼ਨ ਐਸਡੀਐਮ ਸਾਹਿਬ ਦੀ ਦੇਖ ਰੇਖ ਚ ਹੋਇਆ। ਉਹ ਗਰੁੱਪ ਫੋਟੋ। ਅੱਛਾ, ਉਹ ਗਰੁੱਪ ਫੋਟੋ ਕਹਿੰਦੇ।
ਪ੍ਰਧਾਨ ਕੌਣ ਚੁਣਿਆ ਗਿਆ?
ਪ੍ਰਧਾਨ ਕੌਣ ਚੁਣਿਆ ਗਿਆ?
ਬਲਵਿੰਦਰ ਕੌਰ।
ਤੇ ਸੀਨੀਅਰ ਵਾਈਸ ਪ੍ਰਧਾਨ ਜੀ?
ਜਿੰਦਰਜੀਤ ਕੌਰ ਆਂਟੀ।
ਵਾਈਸ ਪ੍ਰਧਾਨ?
ਗੁਰਮੁਖ।
ਠੀਕ ਹੈ, ਠੀਕ ਹੈ।
ਇੱਧਰ ਇਹਨਾਂ ਨੂੰ ਉੱਧਰ ਕਰ ਫੋਟੋ ਕਰ।
ਐਸਡੀਐਮ ਸਾਹਿਬ ਨੇ ਗੱਲ ਕਹੀ ਸੀ ਕਿ ਤਿੰਨੋਂ ਲੇਡੀਜ਼ ਬਣਾਏਗਾ, ਲੇਕਿਨ ਇੱਥੇ ਜਿਹੜੀ ਗੱਲ ਦੀ ਕਲੈਰਿਟੀ ਕੀਤੀ ਹੈ ਲਲਿਤ ਪਾਠਕ ਉਹਨਾਂ ਨੇ ਕਿ ਮਿਸਿਸ ਬਲਵਿੰਦਰ ਕੌਰ ਉਹ ਪ੍ਰਧਾਨ ਬਣੇ ਨੇ, ਜਿੰਦਰਜੀਤ ਕੌਰ ਜੀ ਸੀਨੀਅਰ ਵਾਈਸ ਪ੍ਰਧਾਨ ਬਣੇ ਨੇ ਔਰ ਨਾਰਥ ਜਿਹੜੇ ਉਹ ਵਾਈਸ ਪ੍ਰਧਾਨ ਬਣੇ ਨੇ। ਤਾਂ ਨਾਰਥ ਤੋਂ ਸਾਹਮਣੇ ਖੜੇ ਨੇ ਐਮਐਲਏ ਡਾਕਟਰ।
ਸਰ, ਤੁਸੀਂ ਪਹਿਲਾਂ ਭਾਈ ਇੱਧਰ ਆ ਜਾਓ, ਫੋਟੋ ਕਰ ਲੈਂਦੇ।
ਬਾਅਦ ਚ ਕਰ ਲੈਂਦੇ।
ਫੋਟੋ ਕਰ ਲੈਂਦੇ।
ਬਲਵਿੰਦਰ ਕੌਰ ਉਹ ਜੀ ਜੀ।
ਕਿਉਂਕਿ ਕਾਫੀ ਲੰਮੇ ਸਮੇਂ ਤੋਂ ਨਗਰ ਕੌਂਸਲ ਨਵਾਂਸ਼ਹਿਰ ਦੇ ਅੰਦਰ ਜਿਹੜੇ ਨਵਾਂਸ਼ਹਿਰ ਸ਼ਹਿਰ ਦੇ ਕੰਮ ਆ, ਉਹ ਪ੍ਰਧਾਨ, ਵਾਈਸ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ ਨਾ ਹੋਣ ਕਾਰਨ ਰੁਕੇ ਸੀ ਔਰ ਸ਼ਹਿਰ ਦੇ ਲੋਕਾਂ ਦਾ ਇਹ ਹਮੇਸ਼ਾ ਸਾਡੇ ਨਾਲ ਗਿਲਾ ਕਰਦੇ ਸੀ ਵੀ ਬਹੁਤ ਸਾਰੀਆਂ ਮੇਨ ਜਿਹੜਾ ਰੇਲਵੇ ਰੋਡ ਟੁੱਟਿਆ, ਸੀਵਰੇਜ ਬੰਦ ਪਿਆ, ਜਦੋਂ ਤੱਕ ਕਮੇਟੀ ਫਾਰਮ ਨਹੀਂ ਹੁੰਦੀ, ਉਹਨਾਂ ਦੇ ਆਥੋਰਾਈਜੇਸ਼ਨ ਨਹੀਂ ਹੁੰਦੀ, ਉਦੋਂ ਤੱਕ ਉਹ ਕੰਮ ਰੁਕੇ ਸੀ। ਅੱਜ ਸਮੁੱਚੇ ਸ਼ਹਿਰ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਜਿਹੜਾ ਅੱਜ ਬੀਬੀ ਬਲਵਿੰਦਰ ਕੌਰ ਜੀ ਨੂੰ ਪ੍ਰਧਾਨ ਸਰਬਸੰਮਤੀ ਦੇ ਨਾਲ 10 ਮੈਂਬਰ ਸਾਹਿਬਾਨ ਨੇ ਚੁਣਿਆ ਔਰ ਸ਼੍ਰੀਮਤੀ ਜਿੰਦਰਜੀਤ ਕੌਰ ਜੀ ਵਾਈਸ ਪ੍ਰਧਾਨ, ਗੁਰਮੁਖ ਨੌਰ ਜੀ ਜਿਹੜੇ ਜਿੰਦਰਜੀਤ ਕੌਰ ਜੀ ਸੀਨੀਅਰ ਵਾਈਸ ਪ੍ਰਧਾਨ ਔਰ ਗੁਰਮੁਖ ਨੌਰ ਜੀ ਵਾਈਸ ਪ੍ਰਧਾਨ, ਜਿਹੜੇ ਅੰਦਰ ਮਾਨਯੋਗ ਐਸਡੀਐਮ ਸਾਹਿਬ ਨੇ ਸਾਰੇ ਮੈਂਬਰ ਸਾਹਿਬਾਨ ਦੇ ਹੱਥ ਖੜੇ ਕਰਾ ਕੇ ਜਿਹੜੀ VOTING ਕਰਾਈ ਆ, ਸਾਰਿਆਂ ਦੇ ਨੇ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਜਿਹੜਾ ਉਹ ਅੱਜ ਇਹਨਾਂ ਨੂੰ ਚੁਣਿਆ। ਮੈਂ ਜਿੱਥੇ ਇਹਨਾਂ ਨੂੰ ਵਧਾਈ ਦਿੰਦਾ ਤਿੰਨੇ ਆਗੂਆਂ ਨੂੰ, ਉੱਥੇ ਮੈਂ ਐਮਸੀ ਸਾਹਿਬਾਨ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਦੇ ਵਿੱਚ ਬਹੁਤ ਵੱਡਾ ਸਾਥ ਦਿੱਤਾ। ਔਰ ਆਉਣ ਵਾਲੇ ਸਮੇਂ ਦੇ ਅੰਦਰ ਮੈਂ ਇਹਨਾਂ ਨੂੰ ਵੀ ਅਪੀਲ ਕਰਾਂਗਾ ਕਿ ਜਿਹੜੇ ਸ਼ਹਿਰ ਦੀਆਂ ਸਮੱਸਿਆਵਾਂ, ਸ਼ਹਿਰ ਦੇ ਮੁੱਖ ਕੰਮ ਹੈ, ਉਹ ਵਾਰਡਾਂ ਦੇ ਆ, ਸੜਕਾਂ ਦੇ ਆ, ਸੀਵਰੇਜ ਦੇ ਆ, ਉਹ ਪਹਿਲ ਦੇ ਆਧਾਰ ਤੇ ਅੱਜ ਤੋਂ ਹੀ ਸ਼ੁਰੂਆਤ ਕਰਾਂਗੇ।
ਸਾਹਿਬ, ਕਾਂਗਰਸ ਵਾਲੇ ਬਾਹਰ ਕਹਿੰਦੇ ਅੱਛਾ, ਹੁਣ ਰੇਲਵੇ ਰੋਡ ਤੁਸੀਂ ਗੱਲ ਕਰਦੇ, ਉਹਦੇ ਲਈ ਕੀ ਕੰਮ ਉਪਰਾਲਾ ਕੀਤਾ ਜਾਊਗਾ?
ਕਿਉਂਕਿ ਇਹ ਰੇਲਵੇ ਰੋਡ ਰੁਕਿਆ ਇਸੇ ਕਰਕੇ ਸੀ ਕਿਉਂਕਿ ਪਿਛਲੀ ਜਿਹੜੀਆਂ ਚੇਅਰਮੈਨ ਚੁਣ ਕੇ ਅਸੀਂ ਮਤੇ ਪਾਏ ਸੀ, ਉਹ ਕਿਤੇ ਨਾ ਕਿਤੇ ਸਟੇ ਹੋਣ ਕਾਰਨ ਰੁਕ ਗਏ। ਹੁਣ ਜਿਹੜੀ ਕਮੇਟੀ ਆ, ਜਿਹੜਾ ਸ਼ਹਿਰ ਦਾ ਕੰਮ ਆ, ਉਹ ਕਮੇਟੀ ਜਿਹੜੀ ਆ ਉਹ ਮਤੇ ਪਾ ਕੇ ਹੀ ਸ਼ੁਰੂ ਕਰੂਗੀ। ਇਸ ਕਰਕੇ ਪਹਿਲ ਦੇ ਆਧਾਰ ਤੇ ਜਿਹੜੀ ਮੀਟਿੰਗ ਬੁਲਾ ਕੇ ਸਾਡੇ ਪ੍ਰਧਾਨ ਜੀ ਆ ਬੀਬੀ ਬਲਵਿੰਦਰ ਕੌਰ ਜੀ ਔਰ ਸੀਨੀਅਰ ਮੀਤ ਪ੍ਰਧਾਨ ਜਿੰਦਰਜੀਤ ਕੌਰ ਜੀ ਔਰ ਵਾਈਸ ਪ੍ਰਧਾਨ ਗੁਰਮੁਖ ਨੌਰਜ ਜੀ ਔਰ ਸਾਰੇ ਐਮਸੀ ਸਾਹਿਬਾਨ।
ਅੱਛਾ, ਨਹੀਂ ਪਾਰਦਰਸ਼ਤਾ ਨਾਲ ਕੰਮ ਹੋਇਆ ਜੀ, ਕਿਉਂਕਿ ਐਸਡੀਐਮ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਟਰਾਂਸਪੇਰੈਂਸੀ ਨਾਲ।
ਕਿਉਂਕਿ ਹੱਥ ਖੜੇ ਕਰਕੇ ਅੰਦਰ VOTING ਹੋਈ ਆ। 10 ਮੈਂਬਰ ਤੁਹਾਡੇ ਸਾਹਮਣੇ ਖੜੇ ਆ, 17 ਦਾ ਹਾਊਸ ਆ, ਧੱਕਾ ਦੱਸੋ ਕਿੱਦਾਂ ਹੋ ਸਕਦਾ? ਆ 10 ਮੈਂਬਰ ਸਾਹਿਬਾਨ ਤੁਹਾਡੇ ਖੜੇ ਸਾਹਮਣੇ।
ਇਹਨਾਂ ਨੇ ਵੋਟ ਨਹੀਂ ਪਾਈ?
ਸਾਰਿਆਂ ਦੇ ਨਾਲ।
ਵੋਟ ਪਾਉਣ ਵੇਲੇ ਰੌਲਾ ਪਾਉਣ ਲੱਗ ਪਏ।
ਉਹਨਾਂ ਦੇ ਵਿੱਚੋਂ ਦੋ ਮੈਂਬਰਾਂ ਨੇ ਵੀ ਹੱਥ ਖੜੇ ਕੀਤੇ ਆ।
ਅੱਛਾ ਜੀ, ਕਿਹਦੇ ਲਈ ਜੀ, ਕਿਹਦੇ ਲਈ?
ਹੈ ਸਾਡੇ ਸਾਰਿਆਂ ਲਈ।
ਓਕੇ, ਠੀਕ ਹੈ।
ਇਸ ਕਰਕੇ ਤੁਹਾਡਾ ਵੀ ਬੜਾ ਧੰਨਵਾਦ।
ਫਿਰ ਵਿਰੋਧ ਕਿਉਂ ਹੋ ਗਿਆ ਜੀ?
ਹਾਊਸ ਦੇ ਸਾਈਨ ਕੀਤੇ ਆ ਰਜਿਸਟਰ ਦੇ।
ਜਿਹੜੇ ਏਜੰਟ ਪਹਿਲਾਂ ਪਹਿਲਾਂ ਕਹਿੰਦੇ ਸੀ, ਦੇਖੋ, ਸੀਨੀਅਰ ਵਾਈਸ ਪ੍ਰਧਾਨ ਦੀ ਇਲੈਕਸ਼ਨ ਕਰਾਉਣ ਲਈ ਉਹਨਾਂ ਨੇ ਬੜਾ ਜ਼ੋਰ ਲਾਇਆ, ਮੀਡੀਆ 'ਚ ਵੀ ਬੜਾ, ਪਰ ਜਿਸ ਵੇਲੇ ਇਹ ਚੋਣ ਦਾ ਏਜੰਡਾ ਉਹਨਾਂ ਕੋਲ ਗਿਆ, ਉਹਨਾਂ ਦੇ ਸਾਰੇ ਐਮਸੀਆਂ ਨੇ ਅੰਡਰ ਪ੍ਰੋਟੈਸਟ ਏਜੰਡਾ ਲਿਆ। ਮਤਲਬ ਇਹ ਇੱਕ ਲੋਕਾਂ ਨੂੰ ਬਾਹਰ ਡਰਾਮਾ ਕੁਝ ਕਰਦੇ ਆ, ਅੰਦਰ ਕੁਝ ਹੁੰਦੇ ਆ। ਅੰਡਰ ਪ੍ਰੋਟੈਸਟ ਆਪੇ ਹੀ ਕਹਿੰਦੇ ਸੀਨੀਅਰ ਵਾਈਸ ਪ੍ਰਧਾਨ, ਵਾਈਸ ਪ੍ਰਧਾਨ ਦੀ ਚੋਣ ਹੋਣੀ ਚਾਹੀਦੀ ਆ। ਆਪੇ ਹੀ ਏਜੰਡਾ ਜਿਹੜਾ ਇਸੇ ਚੋਣ ਦਾ ਅੰਡਰ ਪ੍ਰੋਟੈਸਟ ਲੈਂਦੇ ਆ, ਇਹਦਾ ਕਾਰਨ ਦੱਸਣ ਕੀ ਆ। ਹੁਣ ਉਹਨਾਂ ਦੇ ਦੋ ਐਮਸੀਆਂ ਨੇ ਹੱਥ ਖੜੇ ਕੀਤੇ ਅੰਦਰ, ਜਿਹਨੇ ਜਿੱਤਣਾ ਸੀ, ਜਿਹਦੇ ਕੋਲ ਮੈਕਸਿਮਮ ਵੋਟਾਂ ਉਹਨੇ ਹੀ ਜਿੱਤਣਾ ਉਹ ਰਹਿ ਗਏ ਤਾਂ ਰੌਲਾ ਪਾਉਣ।
ਜੀ, ਉਹਨਾਂ ਨੇ ਕਿਹਦੇ ਲਈ ਹੱਥ ਖੜੇ ਕੀਤੇ ਜੀ? ਜਿਹੜੇ ਕਾਂਗਰਸ ਦੇ ਜਿਹੜੇ ਸਾਂਸਦ, ਜਿਹੜੇ ਐਮਪੀ ਸਾਹਿਬਾਨ ਨੇ ਉੱਥੇ ਪਹੁੰਚ ਚੁੱਕੇ ਨੇ ਤੇ ਨਾਲ ਦੀ ਨਾਲ ਜਿਹੜੇ ਐਮਐਲਏ ਸਾਹਿਬ ਨੇ, ਜਿਹੜੇ ਐਕਸ ਐਮਐਲਏ ਨੇ ਅੰਗਦ ਜੀ, ਉਹ ਵੀ ਇਸ ਵੇਲੇ ਦੂਜੇ ਪਾਸੇ ਖੜੇ ਨੇ। ਤੇ ਆਪਾਂ ਸਰ ਅੱਜ ਦੇ
ਇੱਕ ਅਵਤਾਰ ਸਾਰਿਆਂ ਦੇ ਮੋਬਾਈਲ
ਕਿੱਦਾਂ ਦੇਖਦੇ ਹੈਗੇ
ਇਹ ਸਾਡੀ ਪੂਰੀ ਹੈ ਜੀ। ਹਾਂ, ਉਹ ਤਾਂ ਜ਼ਰੂਰੀ ਆ ਵੀ ਜੋ ਸਾਡੇ ਰੱਖੇ ਤਾਂ ਬਾਕੀ
ਮੌਕੇ ਤੇ ਦੂਆ ਹੋਊਗਾ।
ਭਾਟੀਆ ਸਾਹਿਬ, ਇਸ ਵਾਰੀ ਇੱਧਰ ਦਾਅਵੇਦਾਰੀ ਕਾਂਗਰਸ ਪੇਸ਼ ਕਰ ਰਹੀ ਹੈ?
ਦੇਖੋ ਜੀ, ਤੁਹਾਡੇ ਕੋਲ ਹੁਣੇ ਥੋੜੀ ਦੇਰ ਵਿੱਚ ਬਾਹਰ ਆ ਜਾਣਾ ਸਭ ਕੁਝ।
ਅੱਛਾ ਜੀ, ਚਲੋ। ਇਹ ਜਿਹੜੇ ਕਾਂਗਰਸ ਦੇ ਜਿਹੜੇ
ਜੋ ਸ਼ਹਿਰ ਦਾ ਹਿੱਤ ਹੋਇਆ ਉਹਦੇ ਚ ਕਰਾਂ, ਜੋ ਸ਼ਹਿਰ ਦਾ ਹਿੱਤ ਉਹਦੇ ਵਾਸਤੇ ਕਰਾਂ।
ਕਰਾਈ ਜਾਵੇ। ਹੈਰਾਨੀ ਦੀ ਗੱਲ ਇਹ ਆ ਕਿ 18 ਮਾਰਚ ਨੂੰ ਜਿਹੜੀ ਇਲੈਕਸ਼ਨ ਸੀ, ਉਹਦੇ ਚ ਸੀਨੀਅਰ ਵਾਈਸ ਪ੍ਰਧਾਨ ਔਰ ਵਾਈਸ ਪ੍ਰਧਾਨ ਸੀ। ਹੁਣ ਜਿਹੜੀ ਇਲੈਕਸ਼ਨ ਰਖਾਈ ਗਈ ਹੈ, ਇਹ ਦੋ ਤਾਂ ਰਖਾਈਆਂ ਗਈਆਂ, ਇਹਦੇ ਨਾਲ ਨਾਲ ਪ੍ਰਧਾਨਗੀ ਵਾਲੀ ਵੀ ਰਖਾਈ ਗਈ ਹੈ। ਜੇ ਆਪਾਂ ਸ਼ਹਿਰ ਦੇ ਦੁਸ਼ਮਣ ਹੁੰਦੇ ਤਾਂ ਆਪਾਂ ਹਾਈ ਕੋਰਟ ਚੋਂ ਸਟੇ ਲੈ ਕੇ ਆਉਂਦੇ, ਕਿਉਂਕਿ ਮੈਟਰ ਸਬ ਜੂਡਿਸ ਹੈ। ਪਰ ਸਾਨੂੰ ਪਤਾ ਕਿ ਜੇ ਆਪਾਂ ਕੋਈ ਇਹੋ ਜਿਹਾ ਕੰਮ ਕਰਾਂਗੇ ਤੇ ਇਹਦੇ 'ਚ ਸ਼ਹਿਰ ਦਾ ਨੁਕਸਾਨ ਹੋਣਾ। ਆਪਾਂ ਸ਼ਹਿਰ ਦੇ ਦੁਸ਼ਮਣ ਨਹੀਂ ਆ। ਇਹਨਾਂ ਨੇ ਆਪਣਾ 8-9 ਮਹੀਨੇ ਜਿਹੜਾ ਪ੍ਰਧਾਨ ਬਣਾਉਣਾ ਬਣਾ ਲੈਣ, ਉਸ ਤੋਂ ਬਾਅਦ ਵੀ ਤਾਂ ਐਡਮਿਨਿਸਟ੍ਰੇਟਰ ਲੱਗਣਾ ਸੀਗਾ। ਸੋ ਹੁਣ ਇਹ ਮਾਲਕ ਆ, ਇਹ ਡਿਵੈਲਪਮੈਂਟ ਕਰਨ ਤੇ ਮੇਰੀ ਇਹਨਾਂ ਨੂੰ ਬੇਨਤੀ ਆ ਕਿ ਜਿਹੜਾ ਵੀ ਹੁਣ ਸ਼ਹਿਰ ਦਾ ਰਹਿੰਦਾ ਕੰਮ ਆ, ਉਹਨੂੰ ਪਹਿਲ ਦੇ ਆਧਾਰ ਤੇ ਕਰਨ। ਔਰ ਸਾਡੇ ਸੱਤ ਕਾਉਂਸਲਰ ਸਾਹਿਬਾਨ ਆ, ਸਾਨੂੰ ਤਾਂ ਕੋਈ ਪ੍ਰਧਾਨਗੀ ਨਾਲ ਨਹੀਂ, ਕੋਈ ਹੋਰ ਕਿਸੇ ਚੀਜ਼ ਨਾਲ ਨਹੀਂ। ਇੱਕ ਸਾਡਾ ਵਾਈਸ ਪ੍ਰਧਾਨ ਜਿਹੜੇ ਲੋਕੀ ਆਪਣਾ ਕੋਈ ਅਗਰ ਬਣਦਾ ਹੋਊਗਾ ਤਾਂ ਬਣ ਜਾਊਗਾ, ਨਹੀਂ ਤਾਂ ਸਾਨੂੰ ਚੌਧਰ ਦੀ ਕੋਈ ਲੋੜ ਨਹੀਂ, ਸਾਨੂੰ ਤਾਂ ਕੰਮ ਦੀ ਲੋੜ ਹੈ।
ਤੁਸੀਂ ਐਪਲੀਕੇਸ਼ਨ ਦੇਤੀ ਜੀ ਉਸ ਦਿਨ ਤੁਸੀਂ ਕਹਿ ਕੇ ਆਏ ਸੀਗੇ ਕਿ ਜਿਹੜਾ ਪੱਥਰ
ਆਪਾਂ ਆਲਰੇਡੀ, ਮੈਂ ਦੱਸਣਾ ਚਾਹੁੰਦਾ ਕਿ ਕਿਉਂਕਿ ਕੱਲ ਛੁੱਟੀ ਸੀਗੀ ਸਰਕਾਰੀ, ਇਹ ਸਾਰੀ ਇਲੈਕਸ਼ਨ ਤਾਂ ਪਲੈਨਿੰਗ ਨਾਲ ਰੱਖ ਹੋਈ ਆ। ਪ੍ਰਿੰਟ ਆਊਟਸ ਹੈਗੇ ਆ। ਇਹ ਜਿਹੜਾ ਨੋਟਿਸ ਆ, ਇਹ ਆਪਾਂ already secretary, deputy commissioner, SDM, SSP, ADC ਔਰ ਈਓ ਇਹਨਾਂ ਨੂੰ ਭੇਜਤਾ। ਏਡੀਸੀ ਸਾਹਿਬ ਨੂੰ ਅੱਜ ਸਵੇਰੇ ਮੈਂ ਤਿੰਨ ਚਾਰ ਫੋਨ ਕੀਤੇ ਆ, ਉਸ ਦੀ ਮੈਂ ਵੀਡੀਓ ਵੱਖਰੀ ਬਣਾਈ ਹੋਈ ਆ। ਉਹ ਫੋਨ ਕਰਦੇ ਹੋਏ ਸੀ, ਮੇਰਾ ਫੋਨ ਇੱਕ ਵਾਰੀ ਨਹੀਂ ਚੱਕਿਆ ਉਹਨਾਂ ਨੇ। ਜੇ ਲੋੜ ਪਊਗੀ ਉਹਦਾ ਵੀ ਇਸਤੇਮਾਲ ਕਰਾਂਗੇ ਹਾਈ ਕੋਰਟ 'ਚ, ਕਿਉਂਕਿ ਇਹਦੇ ਵਿੱਚ ਜਿੰਨੇ ਫੈਕਟਸ ਆ ਉਹ ਆਪਾਂ ਰੱਖੇ ਹੋਏ ਆ ਕਿ ਸੱਚਨ ਦਾ ਜਿਹੜਾ ਕੇਸ ਚੱਲ ਰਿਹਾ ਸੀਗਾ, ਤੁਸੀਂ ਉਹ ਚੱਲਦੇ ਹੋਏ, ਹਾਲੇ ਫੈਸਲਾ ਨਹੀਂ ਹੋਇਆ, ਤਾਂ ਵੀ ਤੁਸੀਂ ਜਿਹੜੀ ਇਲੈਕਸ਼ਨ ਰਖਾਤੀ ਆ। ਔਰ ਉਸ ਤੋਂ ਇਲਾਵਾ ਜਿਹੜੇ ਹੋਰ ਫੈਕਟ ਸੀਗੇ, ਜਿਹੜੇ ਕਿ ਲੋਕਾਂ ਨੂੰ ਗੁੰਮਰਾਹ ਕਰਨ ਵਾਲੇ ਸੀਗੇ ਜਾਂ ਤੁਸੀਂ ਕਹਿ ਲਓ ਕਿ ਧੱਕੇ ਵਾਲੇ ਸੀਗੇ, ਜਿਹਦੇ ਵਿੱਚ ਕਿ ਜਿਹੜਾ ਮਿਊਨਿਸਪਲ ਕਮੇਟੀ ਦੇ ਜਿਹੜੇ ਸੀਸੀਟੀਵੀ ਕੈਮਰੇ ਆ, ਇਹ ਧਿਆਨ 'ਚ ਆਇਆ ਸੀਗਾ ਕਿ ਉਹ ਨਹੀਂ ਚੱਲ ਰਹੇ। ਦੇਖੋ, ਇਹਨਾਂ ਨੂੰ ਟਾਈਮ ਤੋਂ ਪਹਿਲਾਂ ਦੱਸਿਆ ਹੋਇਆ ਕਿ ਜਿਹੜੇ ਉਹਨੂੰ ਠੀਕ ਕਰਾਏ ਜਾਣ ਔਰ ਇਹ ਉਸ ਈਮੇਲ ਰਾਹੀਂ ਦੱਸਿਆ ਗਿਆ। ਹੁਣ ਪਤਾ ਨਹੀਂ ਇਹਨਾਂ ਨੇ ਠੀਕ ਕਰਾਏ ਜਾਂ ਨਹੀਂ ਕਰਾਏ, ਪਰ ਇਸ ਤੋਂ ਇਲਾਵਾ ਮੇਰੀ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਸੀ, ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਜਿੰਨੀ ਵੀ ਇਲੈਕਸ਼ਨ ਪ੍ਰੋਸੈਸ ਹੋਊਗੀ, ਇਹਦੇ ਵਿੱਚ ਅੰਦਰ ਵੀਡੀਓਗ੍ਰਾਫੀ ਹੋਊਗੀ। ਬਾਕੀ ਹੁਣ ਇੱਥੋਂ ਸਾਨੂੰ ਅੰਦਰ ਨਹੀਂ ਜਾਣ ਦੇ ਰਿਹਾ, ਵੈਸੇ ਬਣਦਾ ਵੀ ਨਹੀਂ ਸਾਡਾ ਅੰਦਰ ਜਾਣਾ, ਕਿਉਂਕਿ ਆਪਾਂ ਮੈਂਬਰ ਨਹੀਂ ਹੈਗੇ। ਸੋ ਲਾਅ ਅਬਾਈਡਿੰਗ ਸਿਟੀਜ਼ਨ ਹੈ, ਲਾਅ ਨੂੰ ਫੋਲੋ ਕਰਾਂਗੇ। ਔਰ ਮੇਰਾ ਇੱਕ ਜ਼ਰੂਰ ਹੈ, ਇੱਕ ਨਾ ਅੰਗਰੇਜ਼ੀ ਦੀ ਕਹਾਵਤ ਹੈ, "Ends don't justify the means."
ਇਹਦਾ ਮਤਲਬ ਇਹ ਹੁੰਦਾ ਕਿ ਇੱਕ ਪ੍ਰਧਾਨ ਤੁਸੀਂ ਬਣਾਉਣਾ ਠੀਕ ਹੈ, ਬਣਨਾ ਚਾਹੀਦਾ, ਪਰ ਜੇ ਤੁਸੀਂ ਉਹਨੂੰ ਧੱਕੇ ਨਾਲ ਬਣਾਓ ਜਾਂ ਰੂਲਾਂ ਨੂੰ ਟਵਿਸਟ ਕਰਕੇ ਬਣਾਓ ਤਾਂ ਉਹ ਗੱਲ ਵੀ ਕੋਈ ਚੰਗੀ ਨਹੀਂ। ਇਹ ਮੈਂ ਨਹੀਂ ਕਹਿ ਰਿਹਾ, ਇਹ ਫਿਲਾਸਫਰ ਕੀ, ਇਹ ਪੜ੍ਹ ਲਿਓ ਇਹਦੇ ਬਾਰੇ, "Ends don't justify the means" ਗੱਲ ਆ। ਸ਼ਾਇਦ ਜਿਹੜੇ ਮੇਰੇ ਵਿਰੋਧੀ ਆ, ਸ਼ਾਇਦ ਇਸ ਗੱਲ ਨੂੰ ਸਮਝਦੇ ਹੋਗੇ, ਨਹੀਂ ਸਮਝਦੇ ਹੋਗੇ, ਕਿਸੇ ਪੜ੍ਹੇ ਲਿਖੇ ਬੰਦੇ ਤੋਂ ਸਮਝ ਲੈਣ ਮੈਂ ਕੀ ਕਹਿ ਰਿਹਾ। ਬਾਕੀ ਗੱਲ ਇਹ ਹੈ ਕਿ ਹੁਣ ਦੇਖਦੇ ਕੀ ਹੁੰਦਾ।
ਠੀਕ ਹੈ ਜੀ।
ਪਰ ਇਹ ਹੈ ਕਿ ਜੋ ਵੀ ਹੋਵੇ, ਸ਼ਹਿਰ ਦਾ ਭਲਾ ਹੋਵੇ, ਸ਼ਹਿਰ ਦੀ ਡਿਵੈਲਪਮੈਂਟ ਹੋਵੇ ਔਰ
ਹੋਰ ਦੱਸ, ਕਹਿੰਦਾ ਕਿਆ ਕਰਨਾ? ਕੋਈ ਨਹੀਂ, ਕਹਿੰਦਾ ਮੈਨੂੰ 10 ਮਿੰਟ ਹੋ ਗਏ ਲੱਗ ਮੈਂ ਆਇਆ ਜੀ।
ਲਾ ਲਾ। ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।